ਵਾਹਿਗੁਰੂ, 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 ਵਾਹਿਗੁਰੂ।
ਅੱਜ ਮਹਾਰਾਜਾ ਜੱਸਾ ਸਿੰਘ ਰਾਮਗੜੀਆ ਜੀ ਦਾ ਜਨਮ ਦਿਹਾੜਾ 301ਵਾਂ। ਅਸੀਂ ਮਤਲਬ ਇਸ ਜਿਹੜੀ ਰਾਮਗੜੀਆ ਸੁਸਾਇਟੀ ਆ, ਉਹਨਾਂ ਨੇ ਅੱਜ ਪਾਠ ਕਰਾਇਆ, ਕੀਰਤਨ ਕਰਾਇਆ। ਉਹਦੇ 'ਚ ਮੈਂ ਤੇ ਸਾਡੇ ਐਮਐਲਏ ਸਾਹਿਬਾਂ ਜੀਵਨਜੋਤ ਕੌਰ ਜੀ ਔਰ ਤਲਵੀਰ ਗਿੱਲ ਜੀ, ਸਾਡੇ ਦਿਹਾਤੀ ਦੇ ਪ੍ਰਧਾਨ ਬਲਜਿੰਦਰ ਸਿੰਘ ਢਿੱਲੋਂ ਹੋਣੀ, ਸਾਰੇ ਆਮ ਆਦਮੀ ਪਾਰਟੀ ਵੱਲੋਂ ਵਧਾਈ ਦੇਣ ਆਏ ਸੀਗੇ ਜਨਮ ਦਿਨ ਦੀ ਔਰ ਬੜਾ ਅੱਛਾ ਲੱਗਾ। ਸਾਡਾ ਇਤਿਹਾਸ ਬਹੁਤ ਅਮੀਰ ਇਤਿਹਾਸ ਹੈ, ਸਿੱਖ ਇਤਿਹਾਸ ਜਿਹੜਾ, ਔਰ ਮਹਾਰਾਜਾ ਸਾਹਿਬ ਦਾ ਸਿੱਖ ਇਤਿਹਾਸ ਦੇ ਵਿੱਚ ਬਹੁਤ ਵੱਡਾ ਰੋਲ ਹੈ। ਸੋ ਅਸੀਂ ਵਧਾਈਆਂ ਦਿੱਤੀਆਂ ਔਰ ਉਹਨਾਂ ਤੋਂ ਪ੍ਰੇਰਨਾ ਲੈ ਕੇ ਪੰਜਾਬ ਲਈ, ਦੇਸ਼ ਲਈ ਜਿੱਦਾਂ ਇਹ ਲੜਦੇ ਰਹੇ, ਉੱਦਾਂ ਲੜਨ ਦਾ ਜਿਹੜਾ ਉਹ ਪ੍ਰਣ ਕੀਤਾ।
ਅੱਜ ਸਾਡੇ ਹਲਕੇ ਪੂਰਬੀ ਦੇ ਵਿੱਚ ਜੱਸਾ ਸਿੰਘ ਰਾਮਗੜੀਆ ਪਾਰਕ ਵਿਖੇ ਜੱਸਾ ਸਿੰਘ ਰਾਮਗੜੀਆ ਜੀ ਦਾ ਅਸੀਂ 301ਵਾਂ ਜਿਹੜਾ ਜਨਮ ਦਿਹਾੜਾ ਹੈ, ਉਹ ਮਨਾਉਣ ਲਈ ਸਾਰੇ ਇਕੱਠੇ ਹੋਏ ਹਾਂ। ਸੋ ਸਾਡੀ ਭਾਈਬੰਦੀ ਐਸੋਸੀਏਸ਼ਨ ਹੈ, ਇੱਕ ਰਾਮਗੜੀਆ ਫੈਡਰੇਸ਼ਨ ਹੈ, ਸੋ ਉਹਨਾਂ ਨੇ ਰਲ ਕੇ ਜਨਮ ਦਿਹਾੜਾ ਮਨਾਇਆ। ਸੋ ਸਮੇਂ ਦੀ ਲੋੜ ਹੈ, ਕਿਉਂਕਿ ਜੇ ਅਸੀਂ ਜੀਵਨੀ ਪੜ੍ਹਦੇ ਉਹਨਾਂ ਦੀ, ਤਾਂ ਜਿੱਥੇ ਉਹ ਬਹੁਤ ਛੋਟੀ ਉਮਰ ਦੇ ਵਿੱਚ ਅਸਤਰ ਸ਼ਸਤਰ ਵਿੱਦਿਆ ਦੇ ਵਿੱਚ ਨਿਪੁੰਨ ਹੋ ਗਏ ਸੀ, ਉੱਥੇ ਹੀ ਉਹਨਾਂ ਨੂੰ ਬਾਣੀ ਪੜ੍ਹਨ, ਸਿੱਖਣ, ਸਮਝਣ ਤੇ ਉਹਨੂੰ ਅਪਣਾਉਣ ਦੇ ਵਿੱਚ ਔਰ ਜ਼ਿੰਦਗੀ ਦੇ ਵਿੱਚ ਅਮਲ 'ਚ ਲੈ ਕੇ ਆਉਣ ਦੇ ਲਈ ਵੀ ਜਿਹੜੀ ਉਹਨੂੰ ਵਿਰਾਸਤ ਵਿੱਚ ਉਹਨਾਂ ਨੂੰ ਚੀਜ਼ ਮਿਲੀ ਸੀ। ਸੋ ਸਾਨੂੰ ਉਹਨਾਂ ਦੀ ਜੀਵਨੀ ਪੜ੍ਹ ਕੇ ਉਸ ਤੋਂ ਸੇਧ ਲੈਣ ਦੀ ਲੋੜ ਹੈ। ਸੋ ਮੈਂ ਤਾਂ ਤੁਹਾਡੇ ਰਾਹੀਂ ਵੀ ਸਾਰਿਆਂ ਨੂੰ ਕਹਾਂਗੀ ਕਿ ਆਪਣੇ ਬੱਚਿਆਂ ਨੂੰ ਔਰ ਸਾਨੂੰ ਸਾਰਿਆਂ ਨੂੰ ਉਹਨਾਂ ਦੀ ਜੀਵਨੀ ਪੜ੍ਹਨੀ ਚਾਹੀਦੀ ਹੈ, ਕਿਉਂਕਿ ਸਾਡਾ, ਜਿਵੇਂ ਮੰਤਰੀ ਸਾਹਿਬ ਨੇ ਕਿਹਾ ਕਿ ਸਾਡਾ ਬੜਾ ਅਮੀਰ ਵਿਰਸਾ ਹੈ, ਬੜਾ ਅਮੀਰ ਇਤਿਹਾਸ ਹੈ। ਸੋ ਸਮੇਂ ਦੀ ਮੰਗ ਹੈ ਕਿ ਬੱਚਿਆਂ ਨੂੰ ਉਹਦਾ ਪਤਾ ਹੋਣਾ ਚਾਹੀਦਾ ਹੈ।
ਕੋਈ ਨਹੀਂ, ਫੋਟੋ ਵੀ ਕਰ ਲਾਂਗੇ।
ਹਾਂਜੀ ਔਜਲਾ ਸਾਹਿਬ, ਅੱਜ ਰਾਮਗੜੀਆ ਜੀ ਦਾ ਜਨਮ ਦਿਹਾੜਾ, ਕੀ ਕਹਿਣਾ ਚਾਹੁੰਦੇ?
ਅੱਜ ਸਰਦਾਰ ਜੱਸਾ ਸਿੰਘ ਰਾਮਗੜੀਆ, ਜਿਹੜੇ ਸਾਡੇ ਬਹੁਤ ਹੀ ਮਹਾਨ ਸਪੂਤ ਹੋਏ ਆ ਪੰਜਾਬ ਦੇ, ਪੰਜਾਬੀਆਂ ਦੇ, ਖਾਸ ਕਰ ਅੰਮ੍ਰਿਤਸਰ ਦੇ ਵਿੱਚ ਜਿਹੜਾ ਇਹਨਾਂ ਦਾ ਬਹੁਤ ਵੱਡਾ ਨਾਂ ਆ, ਜੋ ਉਹਨਾਂ ਦਾ ਜਨਮ ਦਿਨ ਜਿਹੜਾ ਆ ਰਾਮਗੜੀਆ ਫਾਊਂਡੇਸ਼ਨ ਸੁਸਾਇਟੀ ਵੱਲੋਂ ਮਨਾਇਆ ਜਾ ਰਿਹਾ ਸਾਰਿਆਂ ਵੱਲੋਂ ਰਲ ਕੇ। ਅਸੀਂ ਵੀ ਉੱਥੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਜਿਹੜਾ ਪ੍ਰਵਾਹ ਆ ਉਹ ਚੱਲ ਰਿਹਾ, ਪ੍ਰਵਾਹ ਜਿਹੜਾ ਹੋ ਰਿਹਾ ਵਾ, ਉਹਦੇ ਨਾਲ ਦੀ ਨਾਲ ਲੋਕ ਜਿੱਥੇ ਉਹਦੀ ਆਨੰਦ ਲੈ ਰਹੇ ਨੇ ਬਾਣੀ ਦਾ, ਉੱਥੇ ਅੱਜ ਜੱਸਾ ਸਿੰਘ ਰਾਮਗੜੀਆ ਨੂੰ ਯਾਦ ਕੀਤਾ ਜਾ ਰਿਹਾ ਕਿ ਕਿਸ ਤਰੀਕੇ ਨਾਲ ਦਿੱਲੀ ਦਾ ਤਖਤ ਘੋੜਿਆਂ ਨਾਲ ਪਾ ਕੇ ਧੂ ਕੇ ਅੱਜ ਤੁਹਾਨੂੰ ਉਹਦਾ ਵੀ ਵੱਡੀ ਸੇਲ ਜਿਹੜੀ ਆ ਉਹ ਦਰਬਾਰ ਸਾਹਿਬ ਦੀ ਇੱਕ ਸਾਈਡ ਤੇ ਜਿੱਥੇ ਲੰਗਰ ਸਾਹਿਬ ਹੈ ਉਹਦੇ ਹੇਠਾਂ ਜਿਹੜੀ ਜਗ੍ਹਾ ਬਣੀ ਹੈ ਉੱਥੇ ਲਿਆ ਕੇ ਰੱਖੀ ਹੈ ਵੀ ਗੁਰੂ ਸਾਹਿਬ ਤੋਂ ਉੱਤਾ ਕੋਈ ਤਖਤ ਨਹੀਂਗਾ, ਸਾਡੇ ਤਖਤਾਂ ਤੋਂ ਉੱਚਾ। ਸੋ ਉਹ ਮਹਾਨ ਯੋਧੇ ਜਿਨ੍ਹਾਂ ਨੂੰ ਅਸੀਂ ਹਮੇਸ਼ਾ ਯਾਦ ਰੱਖਦੇ ਹਾਂ, ਜਿਨ੍ਹਾਂ ਨੇ ਬਹੁਤ ਵੱਡਾ ਯੋਗਦਾਨ ਹੈ ਇਤਿਹਾਸ ਦੇ ਵਿੱਚ ਮਾਨਵਤਾ ਨੂੰ ਕਾਇਮ ਰੱਖਣ ਲਈ, ਸਿੱਖੀ ਨੂੰ ਕਾਇਮ ਰੱਖਣ ਲਈ, ਜ਼ੁਲਮਾਂ ਦੇ ਟਾਕਰੇ ਵਾਸਤੇ। ਸੋ ਅੱਜ ਮੈਂ ਵੀ ਉਹਨਾਂ ਦੇ ਇਸ ਜਨਮ ਦਿਨ ਦੀ ਸਭਨਾਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਵਧਾਈ ਦਿੰਦਾ ਤੇ ਉਹਨਾਂ ਨੂੰ ਯਾਦ ਕਰਦੇ ਹੋਏ ਆਸ ਕਰਦੇ ਕਿ ਪਰਮਾਤਮਾ ਸਾਡੇ ਤੇ ਵੀ ਮਿਹਰ ਭਰਿਆ ਹੱਥ ਰੱਖੇ, ਅਸੀਂ ਵੀ ਜ਼ੁਲਮਾਂ ਦਾ ਟਾਕਰਾ ਉਸੇ ਤਰੀਕੇ ਨਾਲ ਕਰ ਸਕੀਏ।
ਰਾਜੇਵਾਲ ਔਰ ਮੇਰੇ ਨਾਲ ਸਾਡੇ ਮਹਾਮੰਤਰੀ ਸਰਦਾਰ ਸੁਖਵਿੰਦਰ ਸਿੰਘ ਹਡੌਲੇ ਜੀ ਖੜੇ ਨੇ, ਸਰਦਾਰ ਸਾਡੇ ਸੋਖੀ ਸਾਹਿਬ ਖੜੇ ਨੇ ਔਰ ਸਾਰੀ ਮੇਰੀ ਬਰਾਦਰੀ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਪਿਛਲੇ ਸਾਲ ਵੀ 300 ਸਾਲ ਮਨਾਇਆ ਸੀਗਾ। ਔਰ ਸਾਡੇ ਇੱਕ ਸਾਨੂੰ ਇੱਕ ਦੱਸਿਆ ਜਾਂਦਾ ਹੈ ਵੀ ਤੁਸੀਂ ਕਦੀ ਇਕੱਠੇ ਨਹੀਂ ਹੋਏ, ਪਰ ਅਸੀਂ ਸਾਰੇ ਸਿਆਸਤਦਾਨਾਂ ਨੂੰ ਦੱਸਦਾ ਹੈ ਵੀ ਸਾਨੂੰ ਜਿੱਥੇ ਕਿਤੇ ਵੇਖੋਗੇ ਸਾਰੇ ਜਥੇਬੰਦੀਆਂ ਇਕੱਠੀਆਂ, ਪੰਜੋ ਦੇ ਪੰਜੋ ਜਥੇਬੰਦੀਆਂ ਨੇ ਪਿਛਲੇ ਸਾਲ ਹੀ ਬਹੁਤ ਹੁੰਮ ਹੁਮਾ ਕੇ ਮਨਾਇਆ ਸੀਗਾ ਔਰ ਖੂਨਦਾਨ ਕੈਂਪ ਲਗਾਇਆ ਸੀਗਾ। ਔਰ ਹੁਣ ਵੀ ਦੇਖ ਲਓ 68 ਮਾਰ ਦਾ ਇਕੱਠ ਇਹ ਪ੍ਰਤਾਉਂਦਾ ਹੈ ਕਿ ਸਾਡੀ ਸਾਰੇ ਜਥੇਬੰਦੀਆਂ ਇਕੱਠੀਆਂ ਨੇ। ਔਰ ਹੁਣ ਸਾਡੇ ਇਸ ਜਥੇ ਸਾਡੇ ਸ਼ੇਰ ਜਿਹੜਾ ਸਾਡੇ ਮਹਾਰਾਜਾ ਜੱਸਾ ਸਿੰਘ ਰਾਮਗੜੀਆ ਜੀ ਤੇ ਸਾਡੇ ਕੌਮ ਦੇ ਮਹਾਨ ਜਿਹੜੇ ਆਪਾਂ ਜਿਨ੍ਹਾਂ ਨੇ ਕੁਰਬਾਨੀਆਂ ਦੇ ਕੇ ਇੱਥੋਂ ਤੱਕ ਸਾਡਾ ਇਤਿਹਾਸ ਸਿਰਜਿਆ, ਅਸੀਂ ਉਹਨਾਂ ਨੇ ਜੇ ਅਸੀਂ 301 ਸਾਲਾ ਮਨਾਇਆ ਔਰ ਸੰਗਤਾਂ ਨੇ ਇੱਥੇ ਬਹੁਤ ਸਾਡਾ ਸਹਿਯੋਗ ਕੀਤਾ। ਮੈਂ ਸਾਰਿਆਂ ਦਾ ਧੰਨਵਾਦੀ ਕਰਦਾ ਹਾਂ, ਖਾਸ ਤੌਰ ਤੇ ਮੇਰੇ ਜੱਸਾ ਸਿੰਘ ਰਾਮਗੜੀਆ ਫਾਊਂਡੇਸ਼ਨ ਦਾ ਔਰ ਭਾਈਬੰਦੀ ਸਾਡੀ ਰਜਿਸਟਰ ਉਹਨਾਂ ਦਾ ਔਰ ਸਮੂਹ ਹੋਰ ਰਾਮਗੜ੍ਹੀ ਜਥੇਬੰਦੀ ਦਾ। ਅਸੀਂ ਸੰਗਤਾਂ ਦਾ ਵੀ ਬਹੁਤ ਧੰਨਵਾਦੀ ਹਾਂ, ਬਹੁਤ ਬਹੁਤ ਤੁਹਾਡਾ ਵੀ ਧੰਨਵਾਦ, ਕਿਉਂਕਿ ਤੁਸੀਂ ਸਾਰਿਆਂ ਨੇ ਆਣ ਕੇ ਪਿਛਲੀ ਵਾਰ ਸੋਹਣੀ ਕਵਰੇਜ ਕੀਤੀ ਤੇ ਇਸ ਵਾਰ ਕਵਰੇਜ।